ਹਾਏ ਵੇ ਵੀਰਾ, ਮੈਨੂੰ ਕਿੱਥੇ ਛੱਡ ਕੇ ਚਲ ਗਿਆ ਵੇ? ਹਾਏ ਵੇ ਵੀਰਾ, ਹਾਏ ਨੀ ਮਾਂ, ਤੈਨੂੰ ਕੀ ਪਤਾ ਤੇਰੇ ਪੁੱਤ ਨਾਲ ਕੀ ਬਣੀ।
ਜਾਣਾ ਪਿਆ ਉੱਥੇ ਜਾਵਾਂਗੇ। ਕੋਈ ਐ ਨਹੀਂ ਕਿ ਵੀ ਆਪਾਂ ਅੱਜ ਐ ਛੱਡ ਦਿਆਂਗੇ, ਆਪਾਂ ਜਿੱਥੇ ਤੱਕ ਜਾਣਾ ਪਿਆ ਉੱਥੇ ਜਾਵਾਂਗੇ। ਦੋ ਮਿੰਟ।
ਤਾਂ ਭੈਣ ਜੀ, ਪ- ਪਰਿਵਾਰ ਪਰਿਵਾਰ ਦਾ ਕੀ ਫੈਸਲਾ ਹੈ?
ਭਾਈ, ਪਰਿਵਾਰ ਜਾਓ ਤੁਸੀਂ।
ਇੱਕ ਮਿੰਟ ਟਿਕ ਜਾਓ ਯਾਰ, ਸਵਾਲ।
ਜਦੋਂ ਬੰਦੇ ਫੜੇ ਜਾਣਗੇ, ਜਦੋਂ ਸੰਸਕਾਰ ਉਦੋਂ ਕਰਾਂਗੇ, ਜਦੋਂ ਬੰਦੇ ਫੜੇ ਜਾਣਗੇ, ਉਹਨਾਂ ਚਿਰ ਆਪਾਂ ਸੰਸਕਾਰ ਨਹੀਂ ਕਰਦੇ।
ਪੋਸਟਮਾਰਟਮ ਕਰਵਾ ਲਈਏ ਯਾਰ।
ਬੱਲਾ।
ਪਹਿਲਾਂ ਪੋਸਟਮਾਰਟਮ ਕਰਵਾ ਲਈਏ ਬਾਈ, ਉਸ ਤੋਂ ਬਾਅਦ ਆਪਾਂ ਇੱਥੇ ਹੀ ਰੱਖਾਂਗੇ ਜਿਹਨੂੰ ਫੜੇ।
ਪੋਸਟਮਾਰਟਮ ਕਰਾਉਣਾ।
ਇੱਥੇ ਹੀ ਨਾ ਨਹੀਂ ਹੁੰਦਾ।
ਆਪਾਂ ਕੱਲਾ ਪੋਸਟਮਾਰਟਮ ਕਰਾਉਣਾ ਮੇਰਾ ਭਾਈ।
ਇੱਥੇ ਹੀ ਰੱਖਾਂਗੇ ਬਾਬਾ ਜੀ।
ਇੱਥੇ ਹੀ ਰੱਖਾਂਗੇ, ਰੋਡ ਤੇ ਰੱਖਾਂਗੇ। ਤੇਰਾ ਪੋਸਟਮਾਰਟਮ ਕਰਾ ਲਿਆ, ਉਦੋਂ ਮਗਰੋਂ ਮੇਰਾ ਵੀਰਾਂ ਕੇ ਬਹੁਤ ਵੱਡਾ ਦੁੱਖ ਆ ਗਿਆ, ਭਾਈ ਚਲਿਆ ਗਿਆ ਗਾਡਰ ਵਰਗਾ। ਕੋਈ ਐ ਨਹੀਂਗਾ ਵੀ ਸਾਨੂੰ ਦੁੱਖ ਨਹੀਂਗਾ, ਅਸੀਂ ਤਾਂ ਭੈਣ ਚੋ
ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਆਪਾਂ ਇੱਥੇ ਹੀ ਰੱਖਾਂਗੇ ਡੈੱਡ ਬੋਡੀ।
ਡੈੱਡ ਬੋਡੀ ਇੱਥੇ ਹੀ ਰੱਖਾਂਗੇ, ਪੋਸਟਮਾਰਟਮ ਕਰਾ ਕੇ ਆਪਾਂ ਲੈ ਕੇ ਨਹੀਂ ਜਾਂਦੇ।
ਇੱਥੇ ਹੀ ਰੱਖਾਂਗੇ, ਪੋਸਟਮਾਰਟਮ
ਜਦੋਂ ਫੜੇ ਗਏ।
ਇੱਕ ਵਾਰੀ ਪੋਸਟਮਾਰਟਮ ਕਰਾ ਲਈਏ ਵੀਰ।
ਬਾਈ ਬਾਈ ਹਲੋ।
ਕਹਿ ਕੇ ਆਇਆ, ਕਹਿੰਦਾ ਤੈਨੂੰ ਮਰਾਉ।
ਅੱਛਾ।
ਇਹਨਾਂ ਦੇ ਪਿੰਡ ਦੇ ਬੰਦਿਆਂ ਦੇ ਬੋਲ ਆ, ਮੈਂ ਤੁਹਾਨੂੰ ਚਸ਼ਮਦੀਦ ਗਵਾਹ ਹੈਗੇ ਆ ਆਪਣੇ ਕੋਲ ਸਹਿਣੇ ਪਿੰਡ ਦੇ, ਇੱਥੇ ਸਾਡੇ ਕੋਲ ਗੱਲਾਂ ਬਾਤਾਂ ਹੁਣ ਹੋ ਰਹੀਆਂ ਸੀ।
ਹੂੰ
ਲਾਭ ਸਿੰਘ ਉਗੋਕੇ ਨੇ ਕਿਹਾ, ਕਹਿੰਦਾ ਮੈਂ ਮਰਾਊਂ, ਕਹਿੰਦੇ ਅੱਜ ਆ ਮਰਾਤਾ। ਠੀਕ ਹੈ, ਸਾਨੂੰ ਸ਼ੱਕ ਆ ਲਾਭ ਸਿੰਘ ਉਗੋਕੇ ਦੇ ਸਮੇਂ ਦਾ ਐਮਐਲਏ ਆ।
ਹੂੰ ਹੂੰ
ਠੀਕ ਆ, ਸਾਨੂੰ ਕੋਈ ਡਰ ਭੈ ਨਹੀਂ ਹੈਗਾ। ਮੈਨੂੰ ਵੀ ਪਤਾ ਅੰਜਾਮ ਬਹੁਤ ਮਾੜੇ ਆ ਇਹ ਚੀਜ਼ ਦੇ।
ਹੂੰ
ਮੌਜੂਦਾ ਪਾਵਰ ਆ ਉਹਦੇ ਕੋਲੇ, ਕੁਝ ਵੀ ਕਰ ਸਕਦਾ, ਕੁਝ ਵੀ ਕਰਾ ਸਕਦਾ।
ਹੂੰ
ਠੀਕ ਹੈ, ਕਿਉਂਕਿ ਅਸੀਂ ਸੱਚ ਦੇ ਰਾਹ ਤੇ ਚੱਲਦੇ ਆ। ਸਾਡਾ ਭਰਾ ਜਹਾਨ ਤੋਂ ਗਿਆਗਾ। ਕੋਈ ਆਏ ਤੁਸੀਂ ਦਿਨ ਦਿਹਾੜੇ ਗੋਲੀ ਮਾਰ ਕੇ ਬੰਦਾ ਉਹ ਚਲਿਆ ਜਾਂਦਾਗਾ, ਕੋਈ ਇਹ ਕਾਨੂੰਨ ਆ? ਇਹ ਆਮ ਪਾਰਟੀ ਦੇ ਸ਼ੱਕ ਸਾਨੂੰ ਇਹ ਆ, ਇਹਨਾਂ ਦੇ ਲੀਡਰਾਂ ਦੇ ਤਾਂ ਸ਼ੱਕ ਆ। ਸੰਸੋਦੀਆ ਪਿੱਛੇ ਬਿਆਨ ਦੇ ਕੇ ਆਈ, ਕਹਿੰਦਾ ਸ਼ਾਮ ਦਾਮ ਦੰਡ ਭੇਦ ਜਿਹੜਾ ਕੁਛ ਕਹਿੰਦਾ ਮਰਜ਼ੀ ਕਰੋ, ਕਹਿੰਦਾ ਅਸੀਂ ਜਿੱਤਣੇ ਚਾਹੀਦੇ ਆ।
ਦੰਡ ਵੇਦ। ਹੂੰ
ਆ ਡੰਡ ਭੇਦ ਵਾਲੀ ਗੱਲ ਆ ਦੇਖੋ, ਆ ਸਾਹਮਣੇ ਆ ਗਈਆਂ ਨਾ ਗੱਲਾਂ ਕਿ ਨਹੀਂ ਆਈਆਂ ਹੁਣ? ਹੈ ਐਡੇ ਐਡੇ ਬਿਆਨ ਦਿੰਦੇ ਸੀ ਆਮ ਪਾਰਟੀ ਦੇ ਇਹ। ਆ ਸਾਡਾ ਹੁਣ ਛੇ ਫੁੱਟ ਦਾ ਸਾਡਾ ਨੌਜਵਾਨ ਜਿਹੜਾ ਹਮੇਸ਼ਾ ਸੱਕ ਸੱਚ ਦੀ ਗੱਲ ਪਿੰਡ ਸਹਿਣੇ ਦੇ ਲਈ ਵੀ ਠੋਕ ਕੇ ਕਰਦਾ ਸੀ, ਆ ਉਹ ਹੁਣ ਦਿਨ ਦਿਹਾੜੇ ਉਹ ਬੱਸ ਅੱਡੇ ਦੇ ਮਾਰ ਕੇ ਦੁੱਕੀ ਦਾ ਬੰਦਾ ਚਲਿਆ ਗਿਆ।
ਹੂੰ ਦੂ- ਦੂਜੇ ਪਾਸੇ ਸਰਕਾਰ ਇਹ ਕਹਿੰਦੀ ਹੈ ਕਿ ਇੱਥੇ ਤਾਂ ਜਿਹੜਾ ਲਾਅ ਐਂਡ ਆਰਡਰ ਆ ਬਹੁਤ ਮੇਨਟੇਨ ਆ, ਕੋਈ ਇਦਾਂ ਦੀ ਗੱਲ ਹੀ ਨਹੀਂ।
ਆ ਆ ਹੁਣ ਅਸੀਂ ਆ ਛੇ ਫੁੱਟ ਦੇ ਸਾਡੇ ਸਰਪੰਚ ਦੀ ਹੁਣ ਇੱਥੇ ਲਾਸ਼ ਲਈ ਬੈਠੇ ਆ ਅਸੀਂ।
ਹੂੰ
ਮੈਂ ਮੈਂ ਇੰਨਾ ਸਾਡੇ ਨਾਲ ਉਹ ਬੰਦੇ ਨੇ ਸਮਾਂ ਬਿਤਾਇਆ ਹੋਇਆ, ਸਾਡਾ ਭਰਾ ਸੀ ਸਾਡਾ।
ਸਮਝ ਸਕਦਾ ਬਾਈ, ਭਾਵੁਕ ਸਮਝ ਸਕਦਾ ਮੈਂ ਤੁਹਾਨੂੰ, ਪਰ ਹੂੰ
ਤੇ- ਤੇ ਲਾਈਨ ਆਰਡਰ ਜੇ ਇੰਨਾ ਹੈਗਾ, ਜੇ ਲਾਈਨ ਆਰਡਰ ਇੰਨਾ ਹੈਗਾ ਤਾਂ ਹੁਣ ਫਿਰ ਅਸੀਂ ਇੱਥੇ ਕਾਹਦੇ ਲਈ ਬੈਠੇ ਆ? ਸਾਡਾ ਭਾਈ ਦੋ ਮਿੰਟ ਦੇ ਵਿੱਚ ਮਾਰ ਕੇ ਉਹ ਚਲੇ ਗਏ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਮੰਗ ਅਸੀਂ ਤਾਂ ਇਹ ਮੰਗ ਕਰਦੇ ਆ ਵੀ ਲਾਭ ਸਿੰਘ ਉਗੋਕੇ ਆ ਜਿਹੜਾ ਐਮਐਲਏ, ਮੈਨੂੰ ਮੈਨੂੰ ਸ਼ੱਕ ਆ ਯਾਰ, ਹੋਰ ਕੋਈ ਕਹੇ ਨਾ ਕਹੇ, ਮੈਂ ਬਿਆਨ ਦਿੰਨਾ, ਮੈਨੂੰ ਸ਼ੱਕ ਆ, ਮੈਨੂੰ ਲਾਭ ਸਿੰਘ ਉੱਗੋ ਦੇ ਉੱਤੇ ਸ਼ੱਕ ਆ। ਇਹਦੀ ਛਾਣਬੀਣ ਕਰੋ, ਲਾਭ ਸਿੰਘ ਉਗੋਕੇ ਦੀ ਛਾਣਬੀਣ ਕਰੋ, ਤਹਿਕੀਕਾਤ ਕਰੋ। ਮੈਨੂੰ ਸ਼ੱਕ ਆ ਇਹਨੇ ਮਰਵਾਇਆ ਦੁੱਕੀ ਦੇ ਬੰਦੇ ਨੂੰ ਪੈਸੇ ਦੇ ਕੇ, ਇਹਦਾ ਪੂਰਾ ਹੱਥ ਹੋ ਸਕਦਾ ਹੈਗਾ। ਪੂਰੀ ਛਾਣਬੀਣ ਆ ਜਿਹੜੀ ਉਹ ਹੋਣੀ ਚਾਹੀਦੀ ਆ। ਸਾਡੇ ਭਰਾ ਨੂੰ ਦਿਨ ਦਿਹਾੜੇ, ਜਿਹਦੇ ਨਾਲ ਇੰਨਾ ਸਮਾਂ ਬਿਤਾਇਆ, ਸਾਡੇ ਨਾਲ ਔਖੇ ਸਮੇਂ ਖੜਿਆ, ਮਾੜੇ ਸਮੇਂ ਖੜਿਆ, ਇੱਕ ਦੂਜੇ ਨਾਲ ਇੰਨਾ ਪਿਆਰ ਸਾਡਾ, ਉਹ ਸਰਪੰਚ ਇਸ ਪਿੰਡ ਦਾ ਜਿਹੜਾ ਪਿੰਡ ਦੀਆਂ ਵੋਟਾਂ ਨਾਲ ਜਿੱਤਿਆ ਹੋਵੇ।
ਇਹ ਇੱਥੇ ਜਦੋਂ ਸੀਐਮ ਸਾਹਿਬ ਆਉਂਦੇ ਆ ਤਾਂ ਪ- ਉਹ ਪੰਚਾਇਤ ਘਰ ਦੀ ਵੀ ਤਾਰੀਫ ਕਰਕੇ ਜਾਂਦੇ ਆ ਕਿ ਬਹੁਤ ਸੋਹਣਾ, ਇਦਾਂ ਦੇ, ਕਿਉਂਕਿ ਚੰਗੇ ਕੰਮ ਕੀਤੇ ਤਾਂ ਇਸੇ ਸਰਪੰਚ ਦੀ ਤਾਰੀਫ ਕਰਕੇ ਗਏ ਸੀ।
ਉਹਨਾਂ ਨੇ ਬਣਾਇਆ ਉਹਨਾਂ ਨੇ ਬਣਾਇਆ।
ਉਹਨੇ ਪੰਜ ਸਾਲ ਬਾਈ ਮੈਂ ਮੈਂਬਰ ਰਿਹਾ ਨਾਲ ਉਹਨਾਂ ਦੇ।
ਸਰਪੰਚ ਦੀ ਤਾਰੀਫ ਕਰਕੇ ਗਏ ਆ, ਉਹ ਤਾਂ ਗੱਲਾਂ ਮੈਂ ਮੰਨਦਾ ਵੀ ਤਾਰੀਫ, ਕਿਉਂਕਿ ਤਾਰੀਫ ਦੇ ਕਾਬਲ ਸੀ ਉਹ ਬੰਦਾ।
ਹੂੰ
ਠੀਕ ਹੈ, ਕੰਮ ਕੀਤੇ ਆ ਪਿੰਡ ਦੇ, ਤਾਰੀਫ ਦੇ ਕਾਬਲ ਸੀ। ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਲ ਤੁਰਿਆ, ਪਿੰਡ ਦੇ ਲਈ ਬਹੁਤ ਕਾਰਜ ਕੀਤੇ। ਜਿੱਥੇ ਹੱਕ ਸੱਚ ਦੀ ਗੱਲ ਕਰਨ ਵਾਲੀ ਸੀ ਉੱਥੇ ਉਹਨਾਂ ਨੇ ਠੋਕ ਕੇ ਕੀਤੀ, ਪੂਰੇ ਐਕਟਿਵ ਸੀ। ਜਿਵੇਂ ਪਹਿਲਾਂ ਸੱਚ ਦੇ ਰਾਹ ਤੇ ਜਦੋਂ ਆਪਾਂ ਤੁਰਾਂਗੇ ਨਾ, ਜਾਂ ਤਾਂ ਸਾਡਾ ਐਕਸੀਡੈਂਟ ਬਣਾ ਦਿੱਤਾ ਜਾਂਦਾ ਜਾਂ ਇਹੋ ਜਿਹੇ ਨਸ਼ੇੜੀਆਂ ਨੂੰ ਚਾਰ ਪੈਸੇ ਦੇ ਕੇ ਕਤਲ ਕਰਵਾ ਦਿੱਤੇ ਜਾਂਦੇ ਆ। ਠੀਕ ਹੈ, ਹੁਣ ਜਿਹੜਾ ਇਹਦੇ ਨਾਲ ਉਹ ਬੰਦਾ ਰਹਿੰਦਾ ਸੀ, ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਉਹ ਕਹਿੰਦੇ ਵੀ ਚੌਵੀ ਘੰਟੇ ਨਾਲ ਹੁੰਦਾ ਸੀਗਾ ਜਿਹਨੇ ਗੋਲੀ ਮਾਰੀ ਆ, ਵੀ ਨਾਲ ਹੁੰਦਾ ਸੀ, ਨਾਲ ਨਾਲ ਰਹਿੰਦਾ ਹੁੰਦਾ ਸੀਗਾ ਕਹਿੰਦੇ ਹਨਾ।
ਜਿਹਨੇ ਗੋਲੀ ਮਾਰੀ ਆ।
ਤੇ ਹੁਣ ਇੱਕਦਮ ਬਾਈ ਦਾ, ਸਰਪੰਚ ਸਾਹਿਬ ਦਾ ਅਸਲਾ ਜ਼ਬਤ ਕਰ ਲਿਆ ਜਾਂਦਾਗਾ, ਝੂਠੇ ਪਰਚੇ ਪਾ ਦਿੱਤੇ ਜਾਂਦੇ ਆ, ਤੇ ਇੱਕਦਮ ਜਿਹੜਾ ਬੰਦਾ ਨਾਲ ਰਹਿੰਦਾ ਉਹ ਤਾਂ ਹੁਣ ਕਿਸੇ ਸ਼ਹਿ ਤੇ ਹੀ ਹੋਈ ਆ ਇਹ ਗੱਲ। ਉਹ ਨਸ਼ੇੜੀ ਬੰਦਾ, ਠੀਕ ਹੈ, ਉਹ ਆਏ ਆਪਦੇ ਆਪ ਉਹ ਯਾਰ ਕਿਵੇਂ ਗੋਲੀ ਮਾਰ ਦੂ? ਉਹ ਕਿਸੇ ਦੀ ਸ਼ਹਿ ਤੇ ਹੀ ਹੋਇਆ। ਗੋਲੀ ਮਾਰ ਕੇ ਬੰਦਾ ਲਾਈਵ ਕਿਵੇਂ ਹੋ ਜੂ ਯਾਰ ਪਿੰਡ 'ਚ ਜਾਂਦਾ? ਮੈਂ ਤਾਂ ਸਮਝ ਨਹੀਂ ਹੋਈ, ਲਾਈਵ ਵੀ ਹੋਇਆ ਉਹ ਬੰਦਾ।
ਤੁਹਾਨੂੰ ਲੱਗਦਾ ਕਿ ਉਹਦੇ ਪਿੱਛੇ ਕੋਈ ਸਾਜ਼ਿਸ਼ ਆ ਕਿਸੇ ਨੇ?
ਨਹੀਂ, ਸਾਜ਼ਿਸ਼ ਆ ਜੀ, ਬਹੁਤ ਵੱਡੀ ਸਾਜ਼ਿਸ਼ ਆ, ਤੇ ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ, ਠੀਕ ਆ, ਇਹ ਫਿਰ ਇੱਥੋਂ ਹੁਣ ਧਰਨਾ ਇਹ ਜਿਹੜਾ ਗਾ ਉਹ ਚੱਕਿਆ ਨਹੀਂ ਜਾਊਗਾ। ਇੱਥੇ ਅਸੀਂ ਬੈਠੇ ਆ ਤੇ ਇੱਥੇ ਹੀ ਅਸੀਂ ਬੈਠੇ ਰਹਾਂਗੇ।
ਰਫਤਾਰ, ਪ੍ਰਸ਼ਾਸਨ ਆਇਆ ਬਈ ਇੱਥੇ?
ਪ੍ਰਸ਼ਾਸਨ ਆਇਆ ਜੀ, ਉਹ ਲਾਸ਼ ਨੂੰ ਲਿਜਾਣ ਲੱਗੇ ਸੀ ਸਰਪੰਚ ਸਾਹਿਬ ਦੀ ਨੂੰ, ਤੇ ਪਿੰਡ ਸਾਰਾ ਇਕੱਠਾ ਹੋ ਗਿਆ, ਤੇ ਫਿਰ ਲਾਸ਼ ਆ ਜਿਹੜੀ ਉਹ ਨਹੀਂ ਲਿਜਾਣ ਦਿੱਤੀ, ਤੇ ਐਂਬੂਲੈਂਸ ਵੀ ਉਹ ਇੱਥੇ ਲਾ ਕੇ ਖੜੇ ਆ, ਠੀਕ ਆ।
ਜੀ
ਉਹ ਕਹਿੰਦੇ ਵੀ ਲਾਸ਼ ਅਸੀਂ ਲੈ ਕੇ ਜਾਣੀ ਆ, ਪਰ ਨਹੀਂ ਬਾਈ, ਸਾਨੂੰ ਪਤਾ ਉਹ ਮੂਸੇ ਵਾਲੇ ਦਾ ਵੀ ਅੱਜ ਤੱਕ ਇਨਸਾਫ ਮਿਲਿਆ?
ਜੀ।
ਬਲਕੌਰ ਸਿੰਘ ਅੱਜ ਵੀ ਧੱਕੇ ਖਾਂਦਾ ਫਿਰਦਾਗਾ ਕੋਰਟਾਂ ਕਚਹਿਰੀਆਂ ਦੇ ਵਿੱਚ। ਇੰਨਾ ਵੱਡਾ ਨਾਂ ਸੀਗਾ ਮੂਸੇ ਵਾਲੇ ਦਾ, ਜਦੋਂ ਉਹਨੂੰ ਨਹੀਂ ਇਨਸਾਫ ਮਿਲਿਆ, ਉਦੋਂ ਵੀ ਇਹ ਕਹਿੰਦੇ ਸੀ ਵੀ ਲਾਸ਼ ਨਾ ਚੱਕੋ ਭਾਈ, ਫੇਰ ਨਹੀਂ ਕੋ ਇਨਸਾਫ ਮਿਲਣਾ। ਇੰਨਾ ਵਰਲਡ ਨਾ ਵਰਲਡ ਦੇ ਉੱਤੇ ਉਹ ਬੰਦੇ ਦਾ ਨਾਂ ਸੀ, ਜਦੋਂ ਉਹਦਾ ਪਿਓ ਐਂ ਧੱਕੇ ਖਾਂਦਾ ਫਿਰਦਾ, ਉਹਨੂੰ ਇਨਸਾਫ ਨਹੀਂ ਮਿਲਿਆ, ਉਹ ਸਾਨੂੰ ਇੱਥੇ ਯਾਰ ਕੀ ਇਨਸਾਫ ਦੇ ਦੇਣਗੇ? ਇਨਸਾਫ ਤਾਂ ਸਾਨੂੰ ਓਨਾ ਟਾਈਮ ਹੀ ਆ ਜਿੰਨਾ ਟਾਈਮ ਸਾਡੀ ਇੱਥੇ ਲਾਸ਼ ਪਈ ਆ, ਸੰਸਕਾਰ ਨਹੀਂ ਕਰਦੇ। ਇਨਸਾਫ ਮਿਲ ਗਿਆ ਮਿਲ ਗਿਆ, ਜਿੱਦੇ ਸੰਸਕਾਰ ਹੋ ਗਿਆ ਉਹਦੇ ਬਾਈ ਕੋਈ ਇਨਸਾਫ ਨਹੀਂ ਮਿਲਣਾ। ਮੈਂ ਸਾਰੇ ਪਿੰਡ ਵਾਲਿਆਂ ਨੂੰ ਵੀ ਕਹਿ ਦਿੰਦਾ, ਮੀਡੀਆ ਦੇ ਜ਼ਰੀਏ ਵੀ ਮੈਂ ਇਹ ਗੱਲ ਕਹਿਣਾ ਵੀ ਵੱਡੀ ਗਿਣਤੀ ਦੇ ਵਿੱਚ ਉਹ ਬੰਦਾ ਪੰਜਾਬ ਖਾਤਰ ਬੋਲਦਾ ਸੀ। ਅੱਜ ਸਿਰਫ ਸਹਿਣੇ ਪਿੰਡ ਦੀ ਜ਼ਿੰਮੇਵਾਰੀ ਨਹੀਂ ਸੀ ਇੱਥੇ ਰੋਡ ਤੇ ਬਹਿਣਾ, ਜ਼ਿੰਮੇਵਾਰੀ ਸਾਰੇ ਪੰਜਾਬ ਦੀ ਬਣਦੀ ਆ। ਅੱਜ ਸਹਿਣੇ ਪਿੰਡ ਦਾ ਸਰਪੰਚ ਜਿਹੜਾ ਬੇਖੌਫ ਹੋ ਕੇ ਬੋਲਦਾ ਸੀ, ਅੱਜ ਉਹ ਜਹਾਨ ਤੋਂ ਗਿਆ। ਕੱਲ ਨੂੰ ਕਿਸੇ ਦੇ ਵੀ ਧੀ ਪੁੱਤ ਦੀ ਵਾਰੀ ਆ ਸਕਦੀ ਆ, ਠੀਕ ਆ। ਇਹਨਾਂ ਨੂੰ ਨੱਥ ਪਾਉਣੀ ਪਊਗੀ, ਇੱਥੇ ਇਕੱਠੇ ਹੋ ਕੇ ਬਹਿਣਾ ਪਊ, ਫੇਰ ਗੱਲ ਬਣੂ, ਨਹੀਂ ਗੱਲ ਨਹੀਂ ਬਣਨੀ ਬਾਈ।
ਰਫਤਾਰ, ਤੁਸੀਂ ਨਾਲ ਰਹੇ ਹੋ, ਪਹਿਲਾਂ ਵੀ ਕੋਈ ਧਮਕੀਆਂ ਆਈਆਂ? ਦੱਸਿਆ ਉਹਨਾਂ ਨੇ ਕੁਝ?
ਪਹਿਲਾਂ ਕੋਈ ਧਮਕੀ ਆਈ ਕੋਈ ਪਿਛਲੇ ਦਿਨਾਂ ਦੇ ਵਿੱਚ?
ਪਹਿਲਾਂ ਪਹਿਲਾਂ ਬਾਈ ਲਗਾਤਾਰ ਧਮਕੀਆਂ ਆਉਂਦੀਆਂ ਰਹੀਆਂ। ਮੈਂ ਉਸ ਤੋਂ ਬਾਅਦ ਜ਼ਿਆਦਾ ਮਿਲਿਆ ਨਹੀਂ ਸੀ ਬਾਈ ਨੂੰ। ਅਸੀਂ ਇਕੱਠੇ ਜਦੋਂ ਸਮਾਂ ਬਿਤਾਇਆ, ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਲ ਹੁੰਦੇ ਸੀ, ਉਦੋਂ ਇਹਨਾਂ ਨੂੰ ਧਮਕੀਆਂ ਆਉਂਦੀਆਂ ਰਹੀਆਂ ਨੇ। ਤੇ ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਲਾਭ ਸਿੰਘ ਵੀ ਧਮਕੀ ਦੇ ਕੇ ਗਿਆ ਸੀ ਹਸਪਤਾਲ, ਕਹਿੰਦਾ ਤੈਨੂੰ ਮਰਾਊਂਗਾ।
ਅੱਛਾ।
ਉਹ ਪਿੰਡ ਆ, ਪਿੰਡ ਦੇ ਬੰਦੇ ਚਸ਼ਮਦੀਦ ਗਵਾਹ ਨੇ, ਠੀਕ ਹੈ ਬਾਈ। ਮੈਨੂੰ ਤੁਸੀਂ ਦੱਸੋ ਵੀ ਲਾਭ ਸਿੰਘ ਉਗੋਕੇ ਤੇ ਸ਼ੱਕ ਹੈਗਾ ਕਿ ਨਹੀਂ ਹੈਗਾ?
ਇਹ ਮਰਵਾਈ ਲਾਭ ਸਿੰਘ ਉੱਗੋ ਨੇ ਆ।
ਆ ਸੁਣਦੇ ਹੋ ਤੁਸੀਂ? ਆ ਮਾਈਕਾਂ ਦੇ
ਜੀ
ਬਾਈ ਫੋਨ ਦੇ ਵਿੱਚ ਨਾ ਵੀਡੀਓ ਵੀ ਆਈ ਹੈ, ਕਲਿੱਪ ਆ
ਵਿੱਚ ਸੁਣ ਲਈ ਬਾਜ।
ਹਾਂਜੀ, ਅੱਗੇ ਆ ਜਾਓ।
ਆ ਆ ਜਾਓ।
ਫੋਨ ਦੇ ਵਿੱਚ ਇੱਕ ਕਲਿੱਪ ਆ ਗਈ ਕਲਕੱਤੇ ਦੀ ਤੇ ਲਾਭ ਸਿੰਘ ਉੱਗੋ ਦੀ।
ਜੀ
ਹਾਂਜੀ ਹਾਂਜੀ, ਉਹ ਫੋ- ਕਾਫੀ ਪੁਰਾਣੀ ਕਲਿੱਪ ਆ। ਉਹ ਕਹਿੰਦਾ ਸੀਗਾ ਮੈਂ ਤੇਰੇ ਮਾਰ ਕੇ ਥੱਪੜ ਤੈਨੂੰ ਜੇਲ੍ਹ ਦੇ ਅੰਦਰ ਵੀ ਸਿੱਟ ਦੂੰ।
ਜੀ, ਉਹ ਜੋ ਵਿਵਾਦ ਹੋਇਆ
ਉਹ ਤਾਂ ਪੁਰਾਣੀ ਪੁਰਾਣੀ ਵੀਡੀਓ ਜੀ।
ਹਾਂਜੀ, ਨਹੀਂ ਫਿਰ ਰੰਜਿਸ਼ ਉਹਦੀ ਹੀ ਚੱਲਦੀ ਆ ਜੀ।
ਉਹ ਫਿਰ ਵੀਡੀਓ ਹੈ ਤਾਂ ਹੈ ਨਾ ਆਪਣੇ ਕੋਲੇ, ਉਹ ਆਪਣੇ ਕੋਲ ਉਹ ਆਪਣੇ ਕੋਲੇ ਵੀਡੀਓ ਸਬੂਤ ਹੈ ਤਾਂ ਹੈਗਾ ਨਾ।
ਇੱਕ ਮਿੰਟ ਬਾਈ, ਮਾੜਾ ਜੋ ਰਫਤਾਰ ਵੀ ਇੱਕ ਮਿੰਟ ਬਾਈ, ਇੱਧਰ ਆਇਓ ਪਲੀਜ਼।
ਉਹ ਸਬੂਤ ਆ ਆਪਣੇ ਕੋਲ ਜਦੋਂ ਕਹਿੰਦਾ।
ਉਹ ਵੀ ਸਬੂਤ ਆ। ਪਰਸੋਂ ਦੀ ਗੱਲ ਹੈ ਇਹ, ਸਾਡੇ ਭਦੌੜ ਧਰਨਾ ਸੀਗਾ, ਉੱਥੇ ਝਾੜੂ ਵਾਲੇ ਸਰਪੰਚਾਇਤਾਂ ਦਾ ਸੀ, ਤਿੰਨ ਸਰਪੰਚ ਧਰਨੇ ਤੇ ਬੈਠੇ ਸੀਗੇ।
ਹਾਂ,
ਉਹਨਾਂ ਦੇ ਖਿਲਾਫ ਬੋਲਿਆ ਸੀ, ਪੰਜਾਬ ਸਰਕਾਰ ਦੇ ਖਿਲਾਫ ਬੋਲਿਆ ਸੀ। ਇਸ ਰੰਜਿਸ਼ ਕਰਕੇ ਉਹਨਾਂ ਨੇ ਮ- ਸਰਕਾਰ ਦਾ ਕੰਮ ਆ, ਇਹਨਾਂ ਨੇ ਮਰਵਾਇਆ ਗਾ।
ਇਹਨਾਂ ਨੇ ਮਰਵਾਇਆ।
ਹਾਂ, ਪਰਸੋਂ ਦੇ ਹੀ ਉਹ ਹੋਏ ਫਿਰਦੇ ਸੀ।
ਰਫਤਾਰ ਜੀ, ਪਹਿਲਾਂ ਪਹਿਲਾਂ ਕਦੇ ਤੁਹਾਡੀ ਪਹਿਲਾਂ ਇਲੈਕਸ਼ਨ ਟਾਈਮ ਕਦੇ ਗੱਲ ਹੋਈ
ਮੈਂ ਮੈਂ ਮਲਕੀਤ ਕੌਰ ਕਲਕੱਤਾ, ਕਾਂਗਰਸ ਪੰਜਾਬ ਦੀ ਵਾਈਸ ਪ੍ਰਧਾਨ
ਮੇਰਾ
ਹੋਵੇ ਵੀ ਕੋਈ ਖਤਰੇ ਦਾ ਜਾਪਦਾ ਕੋਈ ਕੋਈ ਸੀਗਾ ਕੋਈ?
ਇਹ ਸਾਡੇ ਪਿੰਡ ਦਾ ਮੁੰਡਾ ਨੌਜਵਾਨ ਮੁੰਡਾ, ਪਿੰਡ ਦੀ ਸ਼ਾਨ ਸੀਗੀ ਸਾਡੇ ਪਿੰਡ।
ਮੇਰਾ ਭਰਾ ਸੀ ਬਾਈ, ਅਸੀਂ ਇਕੱਠੇ ਰਹਿੰਦੇ ਸੀ। ਉਦੋਂ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਵੇਲੇ ਵੀ ਧਮਕੀਆਂ ਆਉਂਦੀਆਂ ਰਹੀਆਂ।
ਹਰੇਕ ਗਰੀਬ ਨਾਲ, ਸਰਪੰਚ ਨਹੀਂ ਆਪੇ ਨਾਲ ਹਰੇਕ ਨਾਲ ਖੜਦਾ।
ਲਾਭ ਸਿੰਘ ਉਗੋਕੇ ਸ਼ਰੇਆਮ ਧਮਕੀਆਂ ਦਿੰਦਾ ਸੀ, ਔਨ
ਇਹ ਇੰਨੀ ਨਿਕੰਮੀ ਸਰਕਾਰ
ਜਦੋਂ ਜਦੋਂ ਕੋਈ ਧਮਕੀ
ਰਿਕਾਰਡ ਰਿਕਾਰਡ ਆ ਇਹ।
ਇਹਨਾਂ ਇਹਨਾਂ ਦੇ ਨਾ ਇੰਨੀ ਘਟੀਆ ਸਰਕਾਰ ਆ ਇਹ।
ਆਈ ਤਾਂ ਕਦੇ ਕੋਈ ਪ੍ਰਸ਼ਾਸਨ ਦੇ ਵਿੱਚ ਕੋਈ ਦਿੱਤੀ ਰਿਪੋਰਟ ਵਗੈਰਾ ਉਹਨਾਂ ਨੇ?
ਇਹ ਇਹ ਲੋਕਾਂ ਨੇ ਆਪ ਹੀ
ਰਿਪੋਰਟਾਂ ਦਿੱਤੀਆਂ ਬਾਈ,
ਹਾਂਜੀ।
ਚੁਣ ਕੇ ਬਣਾਈ ਆ, ਮਤਲਬ ਆਪ ਖਿਲਾਫ ਕਰਕੇ।
ਉਹਨਾਂ ਨੇ ਉਲਟਾ ਇਹ ਤੇ ਪਰਚੇ ਪਾ ਕੇ ਇਹਦਾ ਅਸਲਾ ਜਮ੍ਹਾਂ ਕਰ ਲਿਆ, ਜ਼ਬਤ ਕਰ ਲਿਆ
ਇਹ ਜਿਹੜਾ ਮੁੰਡਾ ਸਿੱਧੂ ਮੂਸੇ ਵਾਲਾ,
ਜਦੋਂ ਅਸਲਾ
ਤੇ ਅਮਰ
ਇਹ ਸਰਕਾਰ ਨੇ ਮਰਵਾਇਆ।
ਜ਼ਬਤ ਕੀਤਾ ਤਾਂ ਕੋਈ ਕੋਈ ਕਾਰਵਾਈ ਜਾਂ ਕੋਈ ਕੰਪਲੇਂਟ ਨਹੀਂ ਕੀਤੀ ਗਈ ਪਹਿਲਾਂ, ਕੋਈ ਦਰਜ ਕੋਈ ਹੋਵੇ ਕਿਤੇ?
ਦੀਪ ਸਿੱਧੂ ਇਹਨੂੰ ਇਹਨੇ ਮਰਵਾਇਆ। ਆ ਸਾਡਾ ਪਿੰਡ ਦੀ ਸ਼ਾਨ ਸੁਖਵਿੰਦਰ ਸਿੰਘ ਕਲਕੱਤਾ, ਇਹ ਪੰਜਾਬ ਸਰਕਾਰ ਨੇ ਮਰਵਾਇਆ।
ਕੋਈ ਨਹੀਂ ਬਾਈ, ਇਹਦੇ ਤਾਂ ਸਰਕਾਰ ਖਿਲਾਫ ਸੀ। ਲਾਭ ਸਿੰਘ ਉਗੋਕੇ ਜਮ੍ਹਾਂ ਖਿਲਾਫ ਸੀ ਇਹਦੇ ਯਾਰ,
ਪੰਜਾਬ ਸਰਕਾਰ ਮੁਰਦਾਬਾਦ।
ਠੀਕ ਹੈ।
ਇਹਦੇ ਖਿਲਾਫ ਸੀ।
ਜਿੰਨਾ ਚਿਰ ਮਾਤਾ ਮਲਕੀਤ ਕੌਰ ਕਲਕੱਤਾ ਨੂੰ
ਮੈਂ ਤਾਂ ਉਹਦੇ ਤੇ ਸ਼ੱਕ ਆ ਬਾਈ।
ਕੋਈ ਪਹਿਲਾਂ ਕੋਈ ਇੱਕ ਦੋ ਦਿਨ ਪਹਿਲਾਂ ਤੁਹਾਡੇ ਨਾਲ ਕਦੇ ਕੋਈ ਹੁਣ ਸੰਪਰਕ ਚ ਆਏ?
ਇਨਸਾਫ ਨਹੀਂ ਨਾ ਮਿਲਦਾ, ਸਾਡੇ ਪਿੰਡ ਨੂੰ ਇਨਸਾਫ ਨਹੀਂ ਮਿਲਦਾ।
ਨਹੀਂ ਨਹੀਂ, ਹੁਣ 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 ਨਹੀਂ ਗੱਲ ਹੋਈ ਸੀ ਬਾਈ ਕੋਈ, ਇੱਕ ਦੋ ਦਿਨ ਪਹਿਲਾਂ ਨਹੀਂ ਗੱਲ ਹੋਈ ਸੀ।
ਸਾਡਾ ਪਿੰਡ ਬਹੁਤ
ਠੀਕ
ਕਿਉਂ ਬਸ ਯਾਰ ਸਾਨੂੰ ਤਾਂ ਲਾਭ ਸਿੰਘ ਉਗੋਕੇ ਦੇ ਸ਼ੱਕ ਆ ਬਾਈ।
ਉਹ ਸਾਰੇ ਪੰਜਾਬ ਖਾਤਰ ਖੜਦਾ ਸੀ, ਉਹ ਇਕੱਲੇ ਪਿੰਡ ਖਾਤਰ ਨਹੀਂ
ਠੀਕ।
ਇਹ ਐਮਐਲਏ ਤੇ ਦੁੱਕੀ ਦਾ ਐਮਐਲਏ ਇਹ ਬਹੁਤ ਭੈੜਾ, ਇਹ ਐਵੇਂ ਗਿੱਦੜਾਂ ਦਾ ਗੂੰ ਪਹਾੜੀ ਚਾੜਿਆ ਸੀ ਆਪਾਂ, ਬਾ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਲਾਭ ਸਿੰਘ ਉਗੋਕੇ ਦੇ।
ਅੱਜ ਸਾਰੇ ਇੱਥੇ ਬੈਠੇ ਹੀ ਆ, ਸਾਨੂੰ ਇਨਸਾਫ ਲੈ ਕੇ ਜਾ।
ਬਸ ਮੈਂ ਤਾਂ ਇਹ ਗੱਲ ਕਹਿਣਾ ਬਾ, ਆਪਾਂ ਗਿੱਦੜਾਂ ਦਾ ਗੂੰ ਪਹਾੜੀ ਚਾੜਦਾ, ਦੁੱਕੀ ਦਾ ਬੰਦਾ ਅੱਜ ਇਹਦਾ ਪਤਾ ਲੱਗਦਾ ਵੀ ਏਡੀ ਰੰਜਿਸ਼ ਇਹ ਦਿਲ 'ਚ ਰੱਖੀ ਫਿਰਦਾ ਸੀ।
ਹਾਂ।
ਬਈ ਡਰਦਾ ਪਤਾ ਸਾਰਿਆਂ ਨੂੰ, ਡਰਦਾ ਕੋਈ ਬੋਲਦਾ ਨਹੀਂਗਾ, ਪਤਾ ਸਾਰੇ ਪਿੰਡ ਨੂੰ ਆ। ਮੈਂ ਬਈ
ਮੈਂ ਸ਼ਰੇਆਮ ਮੈਂ ਸ਼ਰੇਆਮ ਕਹਿਣਾ ਯਾਰ,
ਫੇਰ ਲੈ ਕੋਈ ਗੱਲ ਨੀ।
ਤਾਂ ਇਹ ਰਫਤਾਰ ਰਾਏ ਨੇ ਜਿਨ੍ਹਾਂ ਵੱਲੋਂ ਇਹ ਸੜਕ ਦੇ ਵਿਚਕਾਰ ਧਰਨਾ ਲਾ ਦਿੱਤਾ ਗਿਆ। ਤਾਂ ਰਫਤਾਰ ਜੀ, ਇੱਕ ਗੱਲ ਹੋਰ ਹੈ ਕਿ ਜਿਹੜਾ ਡੈੱਡ ਬੋਡੀ ਵੀ ਇੱਥੇ ਹੀ ਦੱਸੀ ਜਾ ਰਹੀ ਹੈ ਤੁਹਾਡੇ ਕੋਲ।
ਡੈਡ ਬੋਡੀ ਹਾਂ ਉਹ ਪਿੱਛੇ ਪਈ ਆ ਬਾਈ, ਪਿੱਛੇ ਪਈ ਆ ਡੈਡ ਬੋਡੀ।
ਇੱਕ ਮਿੰਟ
ਗੁੰਡਾਗਰਦੀ ਨਹੀਂ ਚਲੇਗੀ।
ਰਫਤਾਰ ਜੀ, ਜਿਹੜੀ ਡੈੱਡ ਬੋਡੀ ਤੁਸੀਂ ਰੱਖੀ ਹੈ ਨਾ, ਤੇ ਉਹ ਪੋਸਟਮਾਰਟਮ ਵਗੈਰਾ ਤੁਹਾਨੂੰ ਹਜੇ ਕੋਈ ਪ੍ਰੈਸ਼ਰਾਈਜ਼ ਕਰ ਰਹੇ ਹੋਣ?
ਹਾਂ ਨਹੀਂ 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 ਹਜੇ ਪਿੰਡ ਨੂੰ ਪਤਾ, ਪਿੰਡ ਵਾਲਿਆਂ ਨੇ ਬਾਈ ਉਹ ਸਾਹਮਣੇ ਦੁਕਾਨ 'ਚ ਰੱਖੀ ਆ।
ਅਸੀਂ ਵੀਰੇ ਕੋਲੇ ਅਸੀਂ ਕੋਲੇ ਸੀ, ਚੱਕਣ ਲੱਗੇ ਸੀ ਅਸੀਂ ਸਾਰਿਆਂ ਨੇ ਰੌਲਾ ਪਾ ਲਿਆ ਸੀ, ਮੂਹਰੇ ਖੜ ਕੇ ਸ਼ਟਰ ਤੇ, ਸ਼ਟਰ ਦੇ ਵਿੱਚ ਡੈੱਡ ਬੋਡੀ ਪਈ ਆ, ਕੁਰਸੀ ਤੇ ਹੀ ਬੈਠਾ ਗਾ।
ਹਾਂ, ਅਸੀਂ ਕੁਛ ਨਹੀਂ ਕਰਾਇਆ।
ਅੱਛਾ, ਹਜੇ ਵੀ ਉੱਥੇ ਹੀ ਉੱਥੇ ਹੀ ਉੱਥੇ
ਕੁਰਸੀ ਤੇ ਬੈਠਾ ਗਾ, ਕੁਰਸੀ ਤੇ ਬੈਠਾ ਤੇ ਡੈੱਡ ਬੋਡੀ ਉੱਤੇ ਆ, ਕੁਰਸੀ ਤੇ ਬੈਠਾ।
ਤੇ ਜਿਹੜਾ ਜਿਹੜਾ ਹੁਣ ਤੁਸੀਂ ਸਮਰਥਕ ਹੋ ਸਾਰੇ ਇਹਨਾਂ ਦਾ, ਹੁਣ ਤੁਸੀਂ ਕੀ ਫੈਸਲਾ ਕਰਿਆ ਵਾ?
ਮੈਂ ਪਿੰਡ ਦੀ ਖੁਦ ਮੇਰੇ ਨਾਲ ਬਹੁਤ ਮੈਨੂੰ ਮਾਂ ਬਣਾਇਆ ਹੋਇਆ ਸੀਗਾ।
ਤੁਹਾਡੀ ਕੋਈ ਇੱਕ ਦੋ ਦਿਨ ਪਹਿਲਾਂ ਰਫਤਾਰ ਇਹਨਾਂ ਨਾਲ ਗੱਲ ਹੋਈ ਸੀਗੀ ਸਰਪੰਚ ਸਾਹਿਬ ਨਾਲ, ਕੋਈ ਕੋਈ ਖਤਰੇ ਦਾ ਖਦਸ਼ਾ ਦੱਸ ਰਹੇ?
ਹਾਂਜੀ ਹਾਂਜੀ, ਤਿੰਨ ਚਾਰ ਦਿਨ ਹੋ ਗਏ ਮੇਰੇ। ਖਤਰਾ ਦੇਖੋ, ਪਿੱਟ ਰਿਹਾ ਸੀ, ਢੰਡੋਰਾ ਫੇਰ ਰਿਹਾ ਸੀ ਵੀ ਮੈਨੂੰ ਸਿਕਿਉਰਿਟੀ ਮਿਲ ਜੇ, ਕੋਈ ਗਨਮੈਨ ਮਿਲ ਜੇ।
ਇੱਧਰ ਇੱਧਰ ਹੋਇਓ ਪਲੀਜ਼, ਕੈਮਰੇ ਨੂੰ।
ਇਹ ਮਾੜੀ ਸਰਕਾਰ ਨੇ, ਝਾੜੂ ਵਾਲਿਆਂ ਨੇ ਇਹਨਾਂ ਦਾ ਲਾਇਸੈਂਸ ਵੀ ਜ਼ਬਤ ਕਰਕੇ ਰੱਖ ਲਿਆ ਸੀਗਾ। ਇਹਨੂੰ ਪੂਰਾ ਖਤਰਾ ਸੀਗਾ। ਇਸ ਜਦੋਂ ਮਾੜਾ ਜਿਹਾ ਕੋਈ ਬੋਲਦਾਗਾ, ਨੌਜਵਾਨ ਉੱਠਦਾ, ਜਾਂ ਤਾਂ ਉਹਨੂੰ ਜੇਲ੍ਹ ਭੇਜ ਦਿੰਦੇ ਜਾਂ ਉਹਨੂੰ ਗੋਲੀ ਮਾਰ ਕੇ ਮਰਵਾ ਦਿੰਦੇ ਆ। ਸਾਡੇ ਪਿੰਡ ਦੀ ਸ਼ਾਨ ਸੀ ਇਹ ਨੌਜਵਾਨ ਮੁੰਡਾ, ਨੌਜਵਾਨੀ ਨੂੰ ਖਤਮ ਕਰਨ ਦੇ ਲੱਗੀ ਵੀ ਆ।
ਰਫਤਾਰ ਜੀ, ਪ੍ਰਸ਼ਾਸਨ ਤੋਂ ਹੁਣ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਅਸੀਂ ਤਾਂ ਉਨਾ ਟਾਈਮ ਬਾਈ ਇੱਥੇ ਬੈਠੇ ਆ, ਨਾ ਸੰਸਕਾਰ ਕੀਤਾ ਜਾਊ ਜਿੰਨਾ ਟਾਈਮ ਦੋਸ਼ੀ ਨੂੰ ਫੜਿਆ ਨਹੀਂ ਜਾਊਗਾ ਤੇ ਲਾਭ ਸਿੰਘ ਉਗੋਕੇ ਦੀ ਛਾਣਬੀਨ ਨਹੀਂ ਹੋਊਗੀ ਐਮਐਲਏ ਦੀ। ਸਾਨੂੰ ਉਹਦੇ ਤੇ ਸ਼ੱਕ ਆ ਜੀ, ਤੇ ਜਿਹਨੇ ਮਾਰਿਆ ਗਾ ਉਹ ਬੰਦਾ ਲਾਈਵ ਹੋ ਗਿਆ, ਦੁੱਕੀ ਦਾ ਬੰਦਾ ਉਹਤੇ ਵੀਡੀਓ ਪਾ ਗਿਆ, ਲਾਈਵ ਹੋ ਗਿਆ। ਅਸੀਂ ਕੀ ਇਹ ਫੜ ਨਹੀਂ ਸਕਦੇ? ਕੀ ਪ੍ਰਸ਼ਾਸਨ ਕੁਛ ਕਰ ਨਹੀਂ ਸਕਦਾ? ਸਾਡੇ ਤਾਂ ਮਿੰਟ 'ਚ ਪਰਚਾ ਪਾ ਦਿੰਦੇ ਆ ਇਹ। ਪੁਲਿਸ ਜਿੰਨਾ ਟਾਈਮ ਇੱਥੇ ਬੈਠੀ ਆ, ਸਾਡੇ ਤੇ ਬੈਠੀ ਆ, ਉਹਨੂੰ ਫੜਨ ਤੇ ਜ਼ੋਰ ਲਾ ਲਵੇ ਜਾ ਕੇ।
ਅੱਛਾ, ਦੱਸਿਆ ਜਾ ਰਿਹਾ ਉਹ ਉਹ ਵੀ ਸਰਪੰਚ ਸਾਹਿਬ ਦੇ ਨਾਲ ਹੀ ਰਹਿੰਦਾ ਸੀ ਪਹਿਲਾਂ?
ਹਾਂ, ਨਾਲ ਰਹਿੰਦਾ ਸੀ, ਨਸ਼ੇੜੀ ਸੀ ਜੀ ਫੁੱਲ।
ਨਾਲ ਰਹਿੰਦਾ ਸੀ ਵੀਰੇ, ਜਮਾ ਨਾਲ ਰਹਿੰਦਾ ਸੀ, ਨਸ਼ੇੜੀ ਸੀਗਾ ਉਹ, ਜਮਾ ਜਮਾ ਨਸ਼ੇੜੀ ਸੀਗਾ ਉਹ ਤਾਂ।
ਅੱਛਾ ਜੀ,
ਇੰਨਾ ਜੇ ਉਤੋਂ ਕੋਈ ਉਹ ਆ ਨਾ ਕਰਵਾਇਆ ਗਿਆ ਇਹ, ਉਹ ਇੰਨਾ ਨਹੀਂ ਸੀਗਾ, ਇਹ ਤਾਂ ਸਹਿ ਤੇ
ਖਰੀਦਿਆ ਗਿਆ, ਭੱਜ ਕੇ ਗਿਆ ਬੰਦਾ। ਪੁਲਿਸ ਦੇ ਕੋਲ ਨਹੀਂ ਭੱਜ ਕੇ ਗਿਆ ਬੰਦਾ।
ਕਰਵਾਇਆ।
ਨਹੀਂ ਕੋਈ ਪਹਿਲਾਂ ਕੋਈ ਇਹ ਜਿਵੇਂ ਪਹਿਲਾਂ ਬੰਦਾ ਨਾਲ ਹੀ ਰਹਿ ਰਿਹਾ ਸੀਗਾ ਕਿ ਪਿਛਲੇ ਦਿਨਾਂ 'ਚ ਹੀ ਵੱਖ ਹੋਇਆ ਜਾਂ
ਪੰਦਰਾਂ ਸਾਲ ਦੀ ਯਾਰੀ ਆ,
ਨਾਲ ਹੀ ਸੀ ਵੀਰੇ, ਨਾਲ ਨਾਲ ਹੀ ਸੀ। ਇੰਨੇ ਨੂੰ
ਵੀਹ ਸਾਲ ਦੀ ਯਾਰੀ ਆ, ਪੱਚੀ ਸਾਲ ਦੀ। ਨਾ ਹਾਂ, ਨਾਲ ਹੀ
ਉਸ ਬੰਦੇ ਨਾਲ ਜਿਹਨੇ ਮਾਰਿਆ?
ਹਾਂ,
ਹੁੰਦਾ ਸੀ ਵਿਸ਼ਵਾਸ
ਉਹ ਕਿੱਥੇ ਸੀ? ਇੱਧਰ ਇੱਧਰ
ਬਾਈ, ਨਾਲ ਹੀ ਹੁੰਦਾ ਸੀ ਸਾਰਾ ਸਾਰਾ ਗਰੁੱਪ ਹੀ ਇਕੱਠਾ ਸੀ। ਐ ਤਾਂ ਪਤਾ ਨਹੀਂ ਵੀ ਨਾਲ ਦਾ ਬੰਦਾ ਹੀ ਮਾਰ ਸਿਆਸਤ ਆ ਬਾਈ, ਮਗਰੇ ਤੇ ਮਾਰਨ ਵਾਲਾ ਹੈ ਨਹੀਂ ਸੀ ਉਹ।
ਸਾਰੇ ਸੀ ਇਕੱਠੇ ਹੀ ਰਹਿੰਦੇ, ਇਕੱਠੇ
ਹਾਂ, ਬੰਦਾ ਖਰੀਦਿਆ ਗਿਆ।
ਖਰੀਦਿਆ ਗਿਆ ਉਹ।
ਲਾਈਵ ਲਾਈਵ ਹੋ ਕੇ ਉਹਨੇ ਕੀ ਬਿਆਨ ਦਿੱਤਾ ਜਦੋਂ ਲਾਈਵ?
ਹਾਂ, ਲਾਈਵ ਤਾਂ ਸੁਣਿਆ ਨਹੀਂ, ਕਹਿੰਦੇ ਲਾਈਵ ਹੋਇਆ ਜਾ ਕੇ ਕਹਾ।
ਅਸੀਂ ਤਾਂ ਸੁਣਿਆ ਨੀ ਵੀਰੇ, ਕਹਿੰਦੇ ਆ, ਕਹਿੰਦੇ ਅਸੀਂ ਸੁਣਿਆ ਨੀ।
ਹਾਂ ਹਾਂ,
ਕਹਿੰਦੇ ਗੱਡੀ ਕੱਚ ਦੇ ਵਿੱਚ ਵੱਜੀ ਜਦੋਂ ਇੱਥੋਂ ਭੱਜ ਕੇ ਗਿਆਗਾ, ਤੇ ਉਹ ਗੱਡੀ ਖੜਾ ਕੇ ਬਾਜ਼ਾਰ ਵਿੱਚ ਦੀ ਲੰਘ ਗਈ।
ਅੱਛਾ, ਇੱਧਰਲੀ ਸਾਈਡ ਇੱਕ ਜਦੋਂ ਭਗਤੇ ਤੋਂ ਸਹਿਣੇ ਵੱਲ ਆਉਣੇ ਆ ਤੇ ਇੱਕ ਗੱਡੀ ਆਈ ਟਵੰਟੀ ਖੜੀ, ਕੀ ਉਹੀ ਗੱਡੀ ਆ ਉਹ
ਆਏ ਨਹੀਂ ਪਤਾ ਬਾਈ, ਆਏ ਨਹੀਂ ਸਾਨੂੰ ਪਤਾ।
ਐ ਪਤਾ ਨਹੀਂ ਵੀਰੇ ਸਾਨੂੰ।
ਸਾਨੂੰ ਤਾਂ ਜਿਵੇਂ ਲੱਤਾਂ ਬਾਹਾਂ ਤੋੜੀਆਂ ਹੋਣਗੇ ਜੀ, ਅਸੀਂ ਭੱਜੇ ਆ ਉੱਥੋਂ ਨਾਲ ਦੀ ਨਾਲ।
ਹਾਂ, ਉਹੀ ਗੱਡੀ ਹੈਗੀ।
ਜਿਹੜੀ ਆਈ ਟਵੰਟੀ ਉੱਥੇ ਖੜੀ ਹੈ?
ਹਾਂ, ਉਹੀ ਗੱਡੀ।
ਤਾਂ ਇਹ ਸਨ ਰਫਤਾਰ ਰਾਏ ਜੀ, ਜਿਨ੍ਹਾਂ ਦੇ ਵੱਲੋਂ ਜਿਨ੍ਹਾਂ ਦੇ ਵੱਲੋਂ ਸੜਕ ਦੇ ਵਿਚਕਾਰ ਜਿਹੜਾ ਉਹ ਰੋਸ ਦੇ ਵਿੱਚ ਧਰਨਾ ਲਾਇਆ ਗਿਆ ਹੈਗਾ। ਤਾਂ ਪ੍ਰਸ਼ਾਸਨ ਤੋਂ ਛਾਣਬੀਨ ਦੀ ਇਹ ਮੰਗ ਕੀਤੀ ਜਾ ਰਹੀ ਹੈ।
ਓਕੇ। ਸੋ ਪਿੰਡ ਸ਼ਹਿਣਾ ਵਿੱਚ ਸਰਪੰਚ ਸੁਖਵਿੰਦਰ ਸਿੰਘ ਕਲਕੱਤੇ ਵਾਲੇ ਦੇ ਸਮਰਥਕ ਤੇ ਪੁਲਿਸ ਆਪਸ ਵਿੱਚ ਕਾਫੀ ਕਸ਼ਮਕਸ਼ ਹੋ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਇਸ ਸਰਪੰਚ ਦੀ ਡੈੱਡ ਬੋਡੀ ਨੂੰ ਅਸੀਂ ਪੋਸਟਮਾਰਟਮ ਲਈ ਲਿਜਾਣਾ, ਪਰ ਉਹਦੇ ਸਮਰਥਕ ਕਹਿ ਰਹੇ ਆ ਜਿੰਨਾ ਤੱਕ ਦੋਸ਼ੀਆਂ ਵਿਰੁੱਧ ਕਾਰਵਾਈ ਨਹੀਂ ਹੁੰਦੀ, ਸਖਤ ਕਾਰਵਾਈ ਨੂੰ ਲੈ ਕੇ ਅਸੀਂ ਓਨਾ ਚਿਰ ਡੈੱਡ ਬੋਡੀ ਕਿਤੇ ਨਹੀਂ ਲਿਜਾਣ ਦੇਣੀ। ਤੇ ਪ੍ਰਸ਼ਾਸਨ ਇਸ ਗੱਲ ਦਾ ਤਰਕ ਦੇ ਰਿਹਾ ਹੈ ਕਿ ਅਸੀਂ ਪੋਸਟਮਾਰਟਮ ਕਰਾ ਕੇ ਦੋਸ਼ੀਆਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕਰੀਏ। ਸੋ ਜੁੜੇ ਰਹੋ ਇਸ ਤਰ੍ਹਾਂ ਦੀਆਂ ਖਬਰਾਂ ਲਈ Lok Rah TV ਨਾਲ।
ਅਸਲਾ ਉਸਲਾ ਵੀ ਫੜਿਆ ਗਿਆ ਸੀਗਾ। ਅਸੀਂ ਪੰਜ ਸਾਲ ਇਕੱਠੇ ਹੀ ਰਹੇ ਹਾਂ।
ਕਦੋਂ ਕਦੋਂ ਫੜਿਆ ਗਿਆ ਜੀ
ਇਹ ਜੀ ਮੰਨ ਕੇ ਚੱਲੋ ਵੀ ਉਦੋਂ ਤਿੰਨ ਚਾਰ ਸਾਲ ਹੋ ਗਏ ਜੀ ਉਹ ਚੀਜ਼ ਨੂੰ ਜੀ।
ਜੀ ਜੀ
ਅਸੀਂ ਮੈਂਬਰ, ਮੈਂ ਵੀ ਉਹਦੇ ਨਾਲ ਪੰਚਾਇਤ ਮੈਂਬਰ ਰਿਹਾ ਮੈਂ ਜੀ ਜਦੋਂ ਸਰਪੰਚ ਸਾਹਿਬ ਸੀਗੇ। ਤੇ ਉਦੋਂ ਬਾਅਦ ਜੀ ਇਹਨਾਂ ਨੇ ਜਿੰਨਾ ਵੀ ਕੰਮ ਕਰਿਆ ਜੀ ਬਹੁਤ ਗਲਤ ਹੋ ਗਿਆ ਜੀ। ਸਾਡੇ ਪਿੰਡ ਦੀ ਸ਼ਾਨ ਸੀ, ਬਹੁਤ ਲੋਕਾਂ ਨੇ ਕੁੜੀਆਂ ਵਸਾਈਆਂ ਜੀ, ਘਰ ਵਸਾਇਆ, ਆਲੇ ਦੁਆਲੇ ਦੇ ਪਿੰਡਾਂ ਦੇ ਖਾਤਰ ਵੀ ਹਰ ਇੱਕ ਨਾਲ ਖੜਦਾ ਸੀਗਾ ਜੀ।
ਹਰ ਇੱਕ ਨਾਲ ਖੜ।
ਕੋਈ ਇਹੋ ਜਿਹਾ ਬੰਦਾ ਨਹੀਂ ਸੀ ਜਿਹਦੇ ਨਾਲ ਨਾ ਤੁਰਦਾ। ਜੇ ਨਿੱਕਾ ਜਿਹਾ ਜਵਾਕ ਵੀ ਆ ਕੇ ਹੱਥ ਫੜ ਲੈਂਦਾ ਵੀ ਸਰਪੰਚ ਮੇਰੇ ਨਾਲ ਚੱਲ, ਉਹਦੀ ਤੁਰ ਪੈਂਦਾ ਸੀਗਾ ਜੀ। ਇਹੋ ਜਿਹਾ ਹੀਰਾ ਬੰਦਾ ਸੀਗਾ ਜੀ ਸਾਡੇ ਪਿੰਡ ਦਾ। ਅੱਜ ਤੁਸੀਂ ਐਂ ਮੰਨ ਕੇ ਚੱਲੋ ਜੀ, ਜਿਹੜਾ ਹੀਰਾ ਸੀ ਉਹ ਖੋਇਆ ਗਿਆ ਜੀ ਅੱਜ।
ਇਹ ਸਰਕਾਰਾਂ ਨੂੰ ਬੜਾ ਬੇਬਾਕੀ ਨਾਲ ਸਵਾਲ ਕਰਦੇ ਸੀਗੇ ਕਿ ਅੱਜ ਕੱਲ੍ਹ ਜੇ ਸਰਕਾਰਾਂ ਨੂੰ ਕੋਈ ਬੰਦਾ ਬੇਬਾਕੀ ਨਾਲ ਸਵਾਲ ਕਰਦਾ ਹੈ ਤੇ
ਇਹੀ ਹਸ਼ਰ ਹੁੰਦਾ ਜੀ ਉਹਦਾ, ਇਹੀ ਹਸ਼ਰ ਹੁੰਦਾ। ਪਹਿਲਾਂ ਸਾਡੇ ਕਿੰਨੇ ਨੌਜਵਾਨ ਐਕਸੀਡੈਂਟ ਬਣਾ ਤੇ ਦੀਪ ਸਿੱਧੂ ਵਰਗਾ। ਬੋਲਣਾ ਕਿਹੜਾ ਸੌਖਾ ਗਾ? ਸਰਕਾਰ ਦੀਆਂ ਅੱਖਾਂ 'ਚ ਬੰਦਾ ਰੜਕਣ ਲੱਗ ਜਾਂਦਾ, ਬੇਖੌਫ ਹੋ ਕੇ ਬੋਲਣਾ ਕੋਈ ਸੌਖੀ ਗੱਲ ਨਹੀਂ ਪਈ, ਠੀਕ ਹੈ? ਇੱਥੇ ਆ ਕੇ ਆ ਮੌਜੂਦਾ ਐਮਐਲਏ ਦੇ ਖਿਲਾਫ ਲੜਾਈ ਲੜਨੀ ਕੋਈ ਸੌਖੀ ਗੱਲ ਨਹੀਂ ਪਈ। ਇਹ ਕਹਿਣ ਨੂੰ ਅਗਲਾ ਘਰੇ ਬਹਿ ਕੇ ਕਹਿ ਕਹਿ ਦਿੰਦਾ ਵੀ ਬੋਲੀ ਜਾਂਦੇ ਆ, ਸਰਪੰਚ ਬੋਲਦਾ ਸੀ, ਅੜ ਕੇ ਬੋਲਦਾ ਸੀ, ਕੋਈ ਬੋਲਣਾ ਸੌਖਾ ਨਹੀਂ ਪਿਆ ਬਾਈ, ਨਾਲ ਲੈ ਕੇ ਬੋਲਣਾ ਬਹੁਤ ਔਖਾ ਗਾ।
ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਵੀ ਉਸੇ ਗੱਲ ਦਾ ਉਹਨਾਂ ਨੂੰ ਖਮਿਆਜਾ ਭੁਗਤਣਾ ਪਿਆ?
ਉਹ ਉਸੇ ਗੱਲ ਦਾ ਬਾਈ, ਸੱਚ ਬੋਲਣ ਦਾ ਖਮਿਆਜਾ ਭੁਗਤਣਾ ਪੈ ਗਿਆ। ਆ ਆ ਸੱਚ ਬੋਲਣ ਦਾ ਖਮਿਆਜਾ ਬਾਈ, ਆਹ ਦੇਖ ਲਓ ਤੁਸੀਂ, ਆਹ ਆਹ ਸਾਡੀ ਸਮੇਂ ਦੀ ਸਰਕਾਰ ਦੇ ਕਾਰੇ ਆ।
ਸੋ ਇਹ ਸੀ ਸਾਡੇ ਨਾਲ ਰਫਤਾਰ ਰਾਏ, ਉਹਨਾਂ ਨੇ ਦੱਸਿਆ ਕਿ ਸਰਪੰਚ ਸੁਖਵਿੰਦਰ ਸਿੰਘ ਸ਼ਹਿਣਾ ਦਾ ਕਿਸ ਤਰ੍ਹਾਂ ਅਮ, ਕਤਲ ਕੀਤਾ ਜਾਂਦਾ ਹੈ ਜਿਸ ਦਿਨ ਦਿਹਾੜੇ, ਤੇ ਉਹਨਾਂ ਨੇ ਕਾਫੀ ਮਤਲਬ ਸਰਕਾਰ ਤੇ ਇਤਰਾਜ਼ ਪ੍ਰਗਟਾਇਆ ਹੈ। ਉਹਨਾਂ ਨੇ ਇੱਥੋਂ ਤੱਕ ਖਦਸ਼ਾ ਜ਼ਾਹਰ ਕੀਤਾ ਹੈ ਕਿ ਕਿਤੇ ਨਾ ਕਿਤੇ ਇਸ ਕਤਲ ਵਿੱਚ ਸਰਕਾਰ ਦਾ ਹੱਥ ਵੀ ਹੋ ਸਕਦਾ।